ਦੋਸਤੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਦੋਸਤੋ, ਬਹੁਤ ਸਾਰੇ ਲੋਕਾਂ ਨੂੰ ਲੱਗਦਾ ਵੀ ਕੁਦਰਤੀ ਖੇਤੀ 'ਚ ਉਤਪਾਦਨ ਘਟ ਜਾਂਦਾ। ਸੋ ਇਹ ਪਿਛਲੇ ਸਾਲ ਦੇ ਬੂਟੇ ਨੇ, ਹੁਣ ਆਪਣੇ ਮਾਰਚ ਦਾ ਮਹੀਨਾ ਤੁਸੀਂ ਦੇਖੋ, ਇਹ ਉਤਪਾਦਨ ਘਟਿਆ ਨਹੀਂ ਹੋਇਆ, ਉਨਾ ਹੀ ਹੁੰਦਾ ਜਿੰਨਾ ਹਰੀ ਕ੍ਰਾਂਤੀ ਖੇਤੀ ਮਾਡਲ 'ਚ ਆ। ਇਕੱਲਾ ਇੱਕ ਬੂਟਾ ਨਹੀਂ ਚੁਣਿਆ ਗਿਆ, ਜਿਹਨੂੰ ਮਰਜ਼ੀ ਦੇਖੀ। ਤੇ ਆਹ ਦੇਖੋ, ਇਹਨਾਂ ਨੂੰ ਵੀ ਪੂਰਾ ਉਤਪਾਦਨ ਹੋਊਗਾ। ਸੋ ਕੁਦਰਤੀ ਖੇਤੀ 'ਚ ਉਤਪਾਦਨ ਜੇ ਕਿਸੇ ਨੂੰ ਲੱਗਦਾ ਘਟਦਾ ਨਹੀਂ ਤਾਂ ਆਪਾਂ ਨੂੰ ਸਮਝਣਾ ਪੈਣਾ। ਕਿਸੇ ਵੀ ਬੂਟੇ ਨੂੰ ਮਿਲੋ, ਪੂਰੇ ਲੱਗੇ ਹੁੰਦੇ ਨੇ, ਇਹ ਨਹੀਂ ਗੱਲ ਹੈਗੀ ਵੀ ਨਾ ਲੱਗੇ। ਆ ਦੇਖੋ, ਤੇ ਇੱਧਰ ਵੀ ਦੇਖੋ, ਮਤਲਬ ਉਹ ਆਪਣੇ ਵਜ਼ਨ ਨਾਲੇ ਥੱਲੇ ਗਿਰੇ ਪਏ ਹੁੰਦੇ ਨੇ। ਕੋਈ ਵੀ ਬੂਟਾ ਚੁਣਦੇ ਆ ਕੁਦਰਤੀ ਖੇਤੀ 'ਚ ਤਾਂ ਉਹ ਉਤਪਾਦਨ ਪੂਰਾ ਵਧਾਉਂਦਾ। ਆ ਦੇਖੋ, ਇਹਨਾਂ ਨੂੰ ਵੀ ਉੱਕਣੇ ਲੱਗੇ ਹੋਏ ਨੇ, ਆ ਦੇਖੋ। ਤੇ ਉਤਪਾਦਨ ਕੁਦਰਤੀ ਖੇਤੀ 'ਚ ਪੂਰਾ ਆਉਂਦਾ, ਪਰ ਆਪਾਂ ਨੂੰ ਆਪਣੀ ਮਿੱਟੀ ਸਹੀ ਕਰਨੀ ਪੈਣੀ ਆ। ਮਿੱਟੀ ਵਿੱਚ ਸੂਖਮ ਜੀਵ, ਮਾਈਕਰੋਬ, ਜੀਵਾਣੂ, ਮਿੱਟੀ 'ਚ ਨਮੀ ਲੰਬੇ ਸਮੇਂ ਤੱਕ ਟਿਕੀ ਰਹੇ ਤੇ ਧਰਤੀ ਨਾਲ ਆਪਾਂ ਛੇੜਛਾੜ ਘੱਟ ਕਰੀਏ, ਉਹਨਾਂ ਚੀਜ਼ਾਂ ਨੂੰ ਸਮਝੀਏ ਤਾਂ ਤੇ ਮਿੱਟੀ ਨੂੰ ਵਧੀਆ ਬਣਾ ਕੇ ਉਤਪਾਦਨ ਵਧਾਈਏ। ਤੇ ਆਪ ਜੀ ਦੇ ਸਾਹਮਣੇ ਜੋ ਸੀ ਕੋਈ ਵੀ ਬੂਟਾ ਦੇਖੀਏ ਤਾਂ ਹਰੇਕ ਨੂੰ ਪੂਰਾ ਉਤਪਾਦਨ ਹੋ ਰਿਹਾ। ਜਿਵੇਂ ਕਿ ਤੁਸੀਂ ਆਹ ਦੇਖੋ, ਇਹਨਾਂ ਕੋਲ ਵੀ ਪੂਰਾ ਉਤਪਾਦਨ ਆ, ਇਹ ਨਹੀਂ ਹੈਗਾ ਵੀ ਕਿਸੇ ਬੂਟੇ ਕੋਲ ਉਤਪਾਦਨ ਨਾ ਹੋਵੇ। ਤੇ ਜਦੋਂ ਕਿ ਪੁਰਾਣੇ ਬੂਟੇ ਨੇ ਪਿਛਲੇ ਸਾਲ ਦੇ, ਕਿਉਂਕਿ ਜੜ ਪ੍ਰਣਾਲੀ ਇੰਨੀ ਮਜ਼ਬੂਤ ਹੋ ਚੁੱਕੀ ਹੈ, ਉਹ ਵੱਧ ਦੂਰੀ ਤੋਂ ਖੁਰਾਕੀ ਤੱਤ ਵੀ ਲੈ ਰਹੇ ਨੇ ਤੇ ਆਪਣਾ ਉਤਪਾਦਨ ਵੀ ਵਧਾ ਰਹੇ ਨੇ। ਆਹ ਦੇਖੋ, ਕੋਈ ਵੀ ਬੂਟਾ ਜਿਹਨੂੰ ਵੀ ਚੱਕਾਂਗੇ, ਉਹਨਾਂ 'ਚ ਕੋਲ ਪੂਰਾ ਫਲ ਲੱਗਿਆ ਹੋਊਗਾ ਤੇ ਪੂਰਾ ਉਤਪਾਦਨ ਦੇਣਗੇ। ਸੋ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ।